Punjabi Academy channel ਵਿੱਚ ਆਪ ਸਭ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਨਵੀਆਂ ਵੀਡੀਓਜ਼ ਪ੍ਰਾਪਤ ਕਰਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲ ਹੀ ਬੈਲ ਆਈਕਨ ਦੇ ਬਟਨ ਨੂੰ ਦਬਾਓ। ਅਗਰ ਵੀਡੀਓ ਅੱਛੀ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰੋ। ਅੱਜ ਅਸੀਂ ਛੇਵੀਂ ਕਲਾਸ ਦੀ ਪੰਜਾਬੀ ਦੀ ਪੁਸਤਕ ਵਿੱਚ ਦਰਜ ਪਾਠ ਚੌਵੀ ਵੱਡੇ ਕੰਮ ਦੀ ਭਾਲ ਕਰਾਂਗੇ। ਪਾਠ ਚੌਵੀ ਵੱਡੇ ਕੰਮ ਦੀ ਭਾਲ। ਔਖੇ ਸ਼ਬਦਾਂ ਦੇ ਅਰਥ। ਸ਼ਬਦ ਅਰਥ: ਪਰੀਲੋਕ ਪਰੀਆਂ ਦਾ ਦੇਸ਼। ਜੂੰਗਾ ਜਾਵਾਂਗਾ। ਮਨ ਹੀ ਮਨ ਮਨ ਵਿੱਚ। ਘੁੱਗ ਵਸਦੇ ਰਾਜੀ ਖੁਸ਼ੀ ਵਸਦੇ। ਵਾਟ ਰਸਤਾ। ਗੰਭੀਰਤਾ ਹਾਵ ਭਾਵ ਰਹਿਤ। ਸਾਦਗੀ ਸਾਦਾਪਨ। ਨਿਰਛਲਤਾ ਛਲ ਤੋਂ ਰਹਿਤ ਸੱਚਾ ਸੁੱਚਾ। ਮਾਹੌਲ ਵਾਤਾਵਰਣ। ਉੱਤਮਤਾ ਵਧੀਆਪਨ। ਖਾਰ ਖਾਣਾ ਸਾੜਾ ਕਰਨਾ, ਦੁਸ਼ਮਣੀ ਦੇ ਭਾਵ ਰੱਖਣਾ। ਘਮਸਾਨ ਦੀ ਲੜਾਈ ਭਿਆਨਕ ਲੜਾਈ। ਮਸ਼ਕ ਪਿੱਠ 'ਤੇ ਪਾਣੀ ਢੋਣ ਲਈ ਚਮੜੇ ਦੀ ਬੋਰੀਨੁਮਾ ਚੀਜ਼। ਮਘਦੀ ਗਈ ਤੇਜ਼ ਹੁੰਦੀ ਗਈ। ਖੁਦ ਆਪ। ਅੱਲਾ ਖੈਰ ਕਰੇ ਰੱਬ ਮਿਹਰ ਕਰੇ। ਚੋਟਾਂ ਜ਼ਖਮਾਂ। ਅਕਸ ਪਰਛਾਵਾਂ ਪ੍ਰਤੀਬਿੰਬ। ਸਮੋਹ ਰਚਾ। ਪ੍ਰਸ਼ਨ ਉੱਤਰ। ਪਹਿਲਾ ਪ੍ਰਸ਼ਨ, ਭਾਈ ਕਨ੍ਹਈਆ ਜੀ ਦੇ ਪਿੰਡ ਦਾ ਕੀ ਨਾਂ ਸੀ ਤੇ ਉਹ ਕਿਹੋ ਜਿਹਾ ਸੀ? ਉੱਤਰ, ਭਾਈ ਕਨ੍ਹਈਆ ਦੇ ਪਿੰਡ ਦਾ ਨਾਂ ਸੋਧਰਾ ਸੀ। ਉਸ ਪਿੰਡ ਦੇ ਸੌ ਦਰਵਾਜ਼ੇ ਸਨ ਤੇ ਉਹ ਚਨਾਬ ਦਰਿਆ ਦੇ ਕੰਢੇ ਵਸਿਆ ਹੋਇਆ ਸੀ। ਨੈਕਸਟ ਕੁਐਸਚਨ, ਭਾਈ ਕਨ੍ਹਈਆ ਦੀ ਮਾਂ ਨੇ ਉਸਨੂੰ ਕੀ ਸਲਾਹ ਦਿੱਤੀ? ਉੱਤਰ, ਭਾਈ ਕਨ੍ਹਈਆ ਦੀ ਮਾਂ ਨੇ ਉਸਨੂੰ ਸਲਾਹ ਦਿੱਤੀ ਕਿ ਉਹ ਭਾਵੇਂ ਕਿਤੇ ਵੀ ਚਲਾ ਜਾਵੇ, ਪਰੰਤੂ ਕੋਈ ਵੱਡਾ ਕੰਮ ਕਰੇ। ਅਗਲਾ ਕੁਐਸਚਨ, ਮੁਸਾਫਿਰ ਭਾਈ ਕਨ੍ਹਈਆ ਦੇ ਕਿਹੜੇ ਗੁਣਾਂ ਤੋਂ ਪ੍ਰਭਾਵਿਤ ਹੋਇਆ ਤੇ ਉਸ ਨੂੰ ਕਿੱਥੇ ਜਾਣ ਲਈ ਕਿਹਾ? ਉੱਤਰ, ਮੁਸਾਫਿਰ ਭਾਈ ਕਨ੍ਹਈਆ ਦੀ ਸਾਦਗੀ ਤੇ ਨਿਰਛਲਤਾ ਤੋਂ ਬਹੁਤ ਪ੍ਰਭਾਵਿਤ ਹੋਇਆ। ਉਸਨੇ ਉਸ ਨੂੰ ਆਪਣੇ ਗੁਰੂ ਗੁਰੂ ਤੇਗ ਬਹਾਦਰ ਜੀ ਕੋਲ ਜਾਣ ਲਈ ਕਿਹਾ। ਨੈਕਸਟ ਕੁਐਸਚਨ, ਭਾਈ ਕਨ੍ਹਈਆ ਜੀ ਵਿੱਚ ਕਿਹੜੀ ਭਾਵਨਾ ਕੁੱਟ-ਕੁੱਟ ਕੇ ਭਰੀ ਹੋਈ ਸੀ ਤੇ ਅਨੰਦਪੁਰ ਸਾਹਿਬ ਪਹੁੰਚ ਕੇ ਉਹਨਾਂ ਨੇ ਕਿਹੜੀ ਸੇਵਾ ਸੰਭਾਲੀ? ਉੱਤਰ, ਭਾਈ ਕਨ੍ਹਈਆ ਵਿੱਚ ਮਨੁੱਖੀ ਸੇਵਾ ਦੀ ਭਾਵਨਾ ਕੁੱਟ-ਕੁੱਟ ਕੇ ਭਰੀ ਹੋਈ ਸੀ। ਅਨੰਦਪੁਰ ਸਾਹਿਬ ਪਹੁੰਚ ਕੇ ਭਾਈ ਜੀ ਨੇ ਜੰਗ ਵਿੱਚ ਜ਼ਖਮੀਆਂ ਤੇ ਲੋੜਵੰਦਾਂ ਨੂੰ ਪਾਣੀ ਪਿਲਾਉਣ ਦੀ ਸੇਵਾ ਸੰਭਾਲ ਲਈ। ਅਗਲਾ ਕੁਐਸਚਨ, ਗੁਰੂ ਗੋਬਿੰਦ ਸਿੰਘ ਜੀ ਕੋਲ ਭਾਈ ਕਨ੍ਹਈਆ ਜੀ ਦੀ ਸ਼ਿਕਾਇਤ ਕਿਉਂ ਲਗਾਈ ਗਈ ਸੀ? ਉੱਤਰ, ਗੁਰੂ ਗੋਬਿੰਦ ਸਿੰਘ ਜੀ ਕੋਲ ਭਾਈ ਕਨ੍ਹਈਆ ਜੀ ਦੀ ਸ਼ਿਕਾਇਤ ਇਸ ਕਰਕੇ ਲਗਾਈ ਗਈ ਸੀ ਕਿਉਂਕਿ ਉਹ ਲੜਾਈ ਵਿੱਚ ਸਿੰਘਾਂ ਨੂੰ ਪਾਣੀ ਪਿਲਾਉਣ ਤੇ ਸੰਭਾਲਣ ਦੀ ਥਾਂ ਦੁਸ਼ਮਣਾਂ ਨੂੰ ਵੀ ਪਾਣੀ ਪਿਲਾਈ ਜਾਂਦੇ ਸਨ ਤੇ ਉਹਨਾਂ ਦੇ ਜ਼ਖਮੀਆਂ ਦੀਆਂ ਜ਼ਖਮਾਂ ਉੱਤੇ ਪੱਟੀਆਂ ਵੀ ਬੰਨ੍ਹਦੇ ਸਨ। ਅਗਲਾ ਪ੍ਰਸ਼ਨ, ਗੁਰੂ ਗੋਬਿੰਦ ਸਿੰਘ ਜੀ ਨੇ ਸ਼ਿਕਾਇਤ ਸੁਣ ਕੇ ਭਾਈ ਕਨ੍ਹਈਆ ਜੀ ਨੂੰ ਕਿਹੜਾ ਕੰਮ ਸੌਂਪਿਆ ਸੀ? ਉੱਤਰ, ਗੁਰੂ ਗੋਬਿੰਦ ਸਿੰਘ ਜੀ ਨੇ ਸ਼ਿਕਾਇਤ ਸੁਣ ਕੇ ਭਾਈ ਕਨ੍ਹਈਆ ਜੀ ਨੂੰ ਜ਼ਖਮੀ ਸਿੰਘਾਂ ਨੂੰ ਪਾਣੀ ਪਿਲਾਉਣ ਦੇ ਨਾਲ ਹੀ ਪਿਆਸੇ ਦੁਸ਼ਮਣਾਂ ਨੂੰ ਪਾਣੀ ਪਿਲਾਉਣ ਅਤੇ ਜ਼ਖਮੀਆਂ ਦੀ ਮੱਲ੍ਹਮ ਪੱਟੀ ਕਰਨ ਦਾ ਕੰਮ ਸੌਂਪਿਆ। ਨੈਕਸਟ ਕੁਐਸਚਨ, ਭਾਈ ਕਨ੍ਹਈਆ ਜੀ ਦੇ ਚਰਿੱਤਰ ਤੋਂ ਸਾਨੂੰ ਕੀ ਸਿੱਖਿਆ ਮਿਲਦੀ ਹੈ? ਉੱਤਰ, ਸਾਨੂੰ ਭਾਈ ਕਨ੍ਹਈਆ ਜੀ ਵਾਂਗ ਹੀ ਬਿਨਾਂ ਕਿਸੇ ਵਿਤਕਰੇ ਤੋਂ ਮਨੁੱਖਤਾ ਦੀ ਸੇਵਾ ਕਰਨੀ ਚਾਹੀਦੀ ਹੈ। ਖਾਲੀ ਥਾਵਾਂ ਭਰੋ। ਨਿੱਕਾ ਕਨ੍ਹਈਆ ਵੀ ਡੈਸ਼ ਵਿੱਚ ਰਹਿੰਦਾ ਸੀ। ਸੋਧਰਾ। ਇੱਕ ਦਿਨ ਉਹ ਡੈਸ਼ ਦੀ ਭਾਲ ਵਿੱਚ ਘਰੋਂ ਨਿਕਲ ਤੁਰਿਆ। ਵੱਡੇ ਕੰਮ ਦੀ ਭਾਲ ਵਿੱਚ। ਅਗਲੀ ਬਲੈਂਕਸ, ਮੁਸਾਫਿਰ ਨੇ ਕਨ੍ਹਈਆ ਨੂੰ ਡੈਸ਼ ਅਤੇ ਉਹਨਾਂ ਦੇ ਸਾਹਿਬਜ਼ਾਦੇ ਡੈਸ਼ ਬਾਰੇ ਭਰਪੂਰ ਜਾਣਕਾਰੀ ਦਿੱਤੀ। ਗੁਰੂ ਤੇਗ ਬਹਾਦਰ ਜੀ ਤੇ ਸਾਹਿਬਜ਼ਾਦੇ ਗੋਬਿੰਦ ਰਾਏ। ਅਗਲੀ ਬਲੈਂਕਸ, ਡੈਸ਼ ਦੇ ਯੁੱਧ ਵਿੱਚ ਭਾਈ ਕਨ੍ਹਈਆ ਨੇ ਲੋੜਵੰਦਾਂ ਨੂੰ ਪਾਣੀ ਪਿਲਾਉਣ ਦੀ ਸੇਵਾ ਦਾ ਕੰਮ ਸੰਭਾਲ ਲਿਆ। ਭੰਗਾਣੀ ਦੇ ਯੁੱਧ। ਪਾਣੀ ਦੀ ਭਰੀ ਹੋਈ ਡੈਸ਼ ਚੁੱਕੀ ਉਹ ਜ਼ਖਮੀਆਂ ਨੂੰ ਲੱਭ-ਲੱਭ ਕੇ ਪਾਣੀ ਪਿਲਾਉਣ ਲੱਗ ਪਿਆ। ਮਸ਼ਕ। ਅਗਲੀ ਬਲੈਂਕਸ, ਉਹ ਦੁਸ਼ਮਣ ਸਿਪਾਹੀਆਂ ਦੇ ਜ਼ਖਮਾਂ ਉੱਤੇ ਵੀ ਡੈਸ਼ ਬੰਨ੍ਹ ਦਿੰਦਾ ਸੀ। ਮੱਲ੍ਹਮ ਪੱਟੀਆਂ। ਵਾਕਾਂ ਵਿੱਚ ਵਰਤੋਂ। ਵਾਟ, ਰਸਤਾ। ਪੈਦਲ ਤੁਰ ਕੇ ਤਾਂ ਮੇਰੇ ਨਾਨਕਿਆਂ ਦੇ ਪਿੰਡ ਦੀ ਵਾਟ ਹੀ ਨਹੀਂ ਮੁੱਕਦੀ। ਰਾਹੀ, ਪੰਧੀ, ਮੁਸਾਫਿਰ। ਆਪਣੇ ਪਿੰਡੋਂ ਸ਼ਹਿਰ ਜਾਂਦਿਆਂ ਮੈਂ ਰਸਤੇ ਵਿੱਚ ਮਿਲੇ ਇੱਕ ਰਾਹੀ ਨਾਲ ਗੱਲਾਂ ਕਰਨ ਲੱਗ ਪਿਆ। ਸ਼ਹੀਦੀ, ਕੁਰਬਾਨੀ। ਗੁਰੂ ਤੇਗ ਬਹਾਦਰ ਜੀ ਨੇ ਤਿਲਕ ਜੰਝੂ ਦੀ ਰਾਖੀ ਲਈ ਸ਼ਹੀਦੀ ਦਿੱਤੀ। ਲੋੜਵੰਦ, ਜ਼ਰੂਰਤਮੰਦ। ਹਮੇਸ਼ਾ ਲੋੜਵੰਦ ਦੀ ਸਹਾਇਤਾ ਕਰੋ। ਮੁਸਾਫਿਰ, ਸਫ਼ਰ ਕਰਨ ਵਾਲੇ। ਬੱਸ ਮੁਸਾਫਰਾਂ ਨਾਲ ਭਰੀ ਹੋਈ ਸੀ। ਇਸ ਤਰ੍ਹਾਂ ਬੱਚਿਓ, ਅਖੀਰ ਵਿੱਚ ਮੈਂ ਆਸ ਕਰਦੀ ਹਾਂ ਕਿ ਤੁਹਾਨੂੰ ਇਹ ਪਾਠ ਚੰਗੀ ਤਰ੍ਹਾਂ ਸਮਝ ਲੱਗ ਚੁੱਕਿਆ ਹੋਵੇਗਾ। ਅਗਲੀ ਵੀਡੀਓ ਵਿੱਚ ਅਸੀਂ ਅਗਲਾ ਪਾਠ ਕਰਾਂਗੇ। ਧੰਨਵਾਦ।